ਕੀ ਹਾਲ ਚਾਲ ਹੈ ਭਾਜੀ? ਕੀ ਹਾਲ ਚਾਲ ਹੈ ਜੀ? ਠੀਕ ਹੋ?
ਇਹ ਐਸਓ ਦਾ ਨਾਲ ਆਪਣੇ ਜੀ, ਸਕੂਲ ਕਾਲਜ ਦੇ ਨਾਲ ਸਾਰੇ।
ਪਟਿਆਲਾ ਕਾਰਪੋਰੇਸ਼ਨ ਦੀ ਜਿਹੜੀ ਚੋਣ ਆ, ਬੜੇ ਉਤਸ਼ਾਹ ਦੇ ਨਾਲ ਸਾਡੇ ਵਰਕਰ ਆ ਜਿਹੜੇ ਇਹ ਚੋਣ ਲੜਨ ਦੀ ਤਿਆਰੀ ਕਰ ਰਹੇ ਆ। ਮੇਰੀ ਔਰ ਰਾਜੂ ਜੀ ਦੀ ਡਿਊਟੀ ਇੱਥੇ ਐਜ਼ ਅਬਜ਼ਰਵਰ ਲਾਈ ਹੈ। ਬਜਾਜ ਸਾਹਿਬ, ਚੱਠਾ ਸਾਹਿਬ ਔਰ ਸਾਰੇ ਰਾਠੀ ਸਾਹਿਬ, ਸਾਰੀ ਟੀਮ, ਅਸੀਂ ਆਪਣੇ ਜਿਹੜੇ ਵਰਕਰ, ਐਕਟਿਵ ਵਰਕਰ, ਸਾਬਕਾ ਐਮਸੀ ਆ, ਸਰਕਲ ਪ੍ਰਧਾਨ ਆ, ਸਾਰੀ ਟੀਮ ਨੂੰ ਮਿਲ ਰਹੇ ਆ, ਉਹਨਾਂ ਤੋਂ ਸੁਜੈਸ਼ਨ ਲਏ ਆ ਔਰ ਸ਼੍ਰੋਮਣੀ ਅਕਾਲੀ ਦਲ ਇਹ ਡਟ ਕੇ ਇਲੈਕਸ਼ਨ ਲੜੂਗਾ ਔਰ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋਈ ਮੇਅਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪਟਿਆਲੇ ਦੇ ਅੰਦਰ ਬਣੂਗਾ। ਔਰ ਦੂਸਰੀ ਗੱਲ, ਇੱਥੇ ਆ ਕੇ ਮੈਂ ਦੇਖਿਆ ਵੀ ਪ੍ਰਸ਼ਾਸਨ ਇਲੈਕਸ਼ਨ ਇਸ ਤਰ੍ਹਾਂ ਲੜ ਰਿਹਾ ਜਿਸ ਤਰ੍ਹਾਂ ਐਸਐਸਪੀ ਸਾਹਿਬ ਜਾਂ ਡੀਸੀ ਸਾਹਿਬ ਨੇ ਸ਼ਾਇਦ ਮੇਅਰ ਉਹ ਬਣਨਾ ਹੋਵੇ। ਤੁਸੀਂ ਦੇਖੋ, ਐਨਓਸੀਆਂ ਹੁੰਦੀਆਂ ਹੈਗੀਆਂ, ਇੱਕ ਕਲਰਕ ਉੱਥੇ ਬਿਠਾਇਆ ਹੋਇਆ ਜਿਹੜਾ ਸਿਫਾਰਸ਼ੀ ਨੂੰ ਐਨਓਸੀਆਂ ਦੇ ਰਿਹਾ ਹੈਗਾ, ਜਿਹੜਾ ਦੂਸਰੀ ਪਾਰਟੀਆਂ ਨੂੰ ਐਨਓਸੀ ਦੇਣ 'ਚ ਆਨਾਕਾਨੀ ਕਰ ਰਹੇ, ਮਤਲਬ ਕੈਂਡੀਡੇਟਾਂ ਨੂੰ ਚੋਣ ਲੜਨ ਤੋਂ ਰੋਕਿਆ ਜਾ ਰਿਹਾ। ਹੁਣੇ ਮੈਂ ਘਨੌਰ ਤੋਂ ਆਇਆ, ਉੱਥੇ ਵੀ ਪ੍ਰੋਬਲਮ ਇਹੀ ਹੈ। ਸਨੌਰ 'ਚ ਤੁਸੀਂ ਦੇਖੋ ਵੀ ਓਮਵੀਰ ਜੀ ਆ ਉੱਥੇ ਸਾਡੇ ਅਕਾਲੀ ਦਲ ਦੇ ਲੀਡਰ ਆ, ਉਹਦਾ ਮਕਾਨ ਵੀ ਨਹੀਂ ਵਿਚਾਰੇ ਦਾ ਉਹਦੇ ਨਾਂ ਤੇ, ਤੇ ਉਹਨੂੰ ਐਨਓਸੀ ਕਹਿੰਦੇ ਵੀ ਤੈਨੂੰ ਇਸ ਕਰਕੇ ਨਹੀਂ ਦੇ ਰਹੇ, ਤੈਨੂੰ 4 ਸਾਲ ਪਹਿਲਾਂ ਕਮੇਟੀ ਨੇ ਕੋਈ ਨੋਟਿਸ ਦਿਆ ਸੀ, ਉਸ ਨੋਟਿਸ ਤੇ ਕੋਈ ਕਾਰਵਾਈ ਵੀ ਨਹੀਂ ਹੋਈ। ਸਵੇਰ ਦੇ ਤਿੰਨ ਫੋਨ ਮੈਂ ਉੱਥੇ ਕਰ ਲਏ, ਉੱਥੇ ਈਓ ਲਖਵੀਰ ਹੈਗਾ, ਤੁਸੀਂ ਦੇਖ ਲਿਓ ਵੀ ਉਹ ਤਾਂ ਵਨ ਸਾਈਡਡ, ਜਿਸ ਤਰ੍ਹਾਂ ਲਖਵੀਰ ਨੇ ਹੀ ਪ੍ਰਧਾਨ ਬਣਨਾ ਹੋਈ ਹੈ। ਤਿੰਨ ਫੋਨ ਮੈਂ ਕਰ ਲਏ, ਉਹਨੂੰ ਐਨਓਸੀ ਨਹੀਂ ਜਾਰੀ ਕਰੀ। ਸੋ ਇਹ ਨਾਂ ਦੇ ਇਲੈਕਸ਼ਨ ਆ, ਬਾਰ-ਬਾਰ ਐਨਓਸੀਆਂ ਪਿੱਛੇ ਤੰਗ ਕਰਿਆ ਜਾ ਰਿਹਾ ਔਰ ਪੁਲਿਸ ਦੇ ਮੁਲਾਜ਼ਮ ਸਾਡੇ ਜਿਹੜੇ ਸੰਭਾਵਿਤ ਕੈਂਡੀਡੇਟਾਂ ਨੂੰ ਘਰਾਂ 'ਚ ਜਾ ਕੇ ਥ੍ਰੈਟ ਕਰ ਰਹੇ ਆ ਵੀ ਜੇ ਤੁਸੀਂ ਇਲੈਕਸ਼ਨ ਲੜੀ ਤਾਂ ਤੁਸੀਂ ਉਹਦਾ ਹਾਲ ਦੇਖ ਲਿਓ। ਮਤਲਬ ਸਰਕਾਰ ਇੰਨੀ ਡਰੀ ਹੋਈ ਆ ਕਿ ਪੁਲਿਸ ਨੂੰ, ਪ੍ਰਸ਼ਾਸਨ ਨੂੰ ਹਰ ਤਰ੍ਹਾਂ ਦੇ ਹਰਫੇ ਜਿਹੜੀ ਵਰਤ ਰਹੀ ਹੈ ਇਲੈਕਸ਼ਨ ਤੇ ਕਬਜ਼ਾ ਕਰਨ ਵਾਸਤੇ। ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਵੀ ਕਰਦਾ ਔਰ ਚੇਤਾਵਨੀ ਦਿੰਦਾ ਵੀ ਇਹ ਸਰਕਾਰਾਂ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਔਰ ਜਿਹੜੀ ਆਮ ਆਦਮੀ ਪਾਰਟੀ ਹੈ, ਇਹਦੀ ਲਾਈਫ ਸਿਰਫ 2 ਸਾਲ ਹੀ ਆ। ਇਸ ਤੋਂ ਬਾਅਦ ਮੁੜ ਕੇ ਮੇਰਾ ਖਿਆਲ ਹੈਗਾ ਡਾਇਨਾਸੌਰ ਤਾਂ ਆ ਜੇ, ਪਰ ਆਮ ਆਦਮੀ ਪਾਰਟੀ ਨਹੀਂ ਕਦੇ ਵੀ ਆਉਂਦੀ। ਵੀ ਇਸ ਕਰਕੇ ਵੀ ਇਹਨਾਂ ਦੇ ਸਿਰ ਤੇ ਆ ਪੁੱਠੇ ਕੰਮ ਨਾ ਕਰੋ। ਹਰੇਕ ਕੈਂਡੀਡੇਟ ਦਾ ਜਿਹੜਾ ਲੜਨ ਦਾ ਫੰਡਾਮੈਂਟਲ ਰਾਈਟ ਆ, ਕੈਂਡੀਡੇਟ ਨੂੰ ਚੋਣ ਲੜਨ ਦਿਓ, ਐਨਓਸੀਆਂ ਟਾਈਮ ਤੇ ਮਿਲਣ, ਮੈਰਿਟ ਦੇ ਉੱਤੇ ਜਿਹੜੇ ਕਾਗਜ਼ ਐਕਸੈਪਟ ਹੋਣ ਤੇ ਕੈਂਡੀਡੇਟ ਚੋਣ ਲੜਨਗੇ। ਤੁਸੀਂ ਦੇਖ ਲਿਓ ਵੀ ਸਿੰਗਲ ਐਮਸੀ ਵੀ ਪਟਿਆਲਾ ਕਾਰਪੋਰੇਸ਼ਨ 'ਚ ਆਮ ਆਦਮੀ ਪਾਰਟੀ ਦਾ ਨਹੀਂ ਬਣਨਾ।
ਸ਼ਰਮਾ ਜੀ, ਸਮਾਂ ਇੱਕ ਤਾਂ ਇੰਨਾ ਘੱਟ ਦਿੱਤਾ ਗਿਆ ਇਹਨਾਂ ਨੇ ਜਿਹੜੇ ਇਲੈਕਸ਼ਨਾਂ ਨੂੰ ਲੈ ਕੇ, ਲੱਗਦਾ ਵੀ ਇਸ ਦੇ ਪਿੱਛੇ ਵੀ ਕੋਈ ਸਿਆਸਤ ਖੇਡਣ ਨੂੰ ਮਿਲ ਰਹੀ ਹੈ?
ਭਾਜੀ, ਲੋਕਾਂ ਨੂੰ ਦੇਖੋ, ਇਹ ਦਿਨ ਆ ਜਿਹੜੇ ਦਸੰਬਰ ਦੇ ਦਿਨ ਆ, ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਹੈਗੇ।
ਸੋ ਪੰਜਾਬੀਆਂ ਨੂੰ ਤਾਂ ਸਾਰਿਆਂ ਨੂੰ ਇਹ ਸੀਗਾ ਵੀ ਇਹਨਾਂ ਤੋਂ ਬਾਅਦ ਜਿਹੜੇ ਇਲੈਕਸ਼ਨ ਕਰਵਾਉਣਗੇ ਜਨਵਰੀ 'ਚ, ਸਮਝ ਗਏ ਨੇ? ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਸਾਹਿਬਾਨ ਸੇਵਾ 'ਚ ਲੱਗੇ ਹੋਏ ਆ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ, ਉਸ ਟਾਈਮ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਡਰਦੇ ਬਹੁਤ ਆ, ਕਾਹਲੀ ਕਾਹਲੀ 'ਚ ਇਲੈਕਸ਼ਨ ਆ ਜਿਹੜਾ ਅਨਾਉਂਸ ਕਰਦੇ, ਨਾ ਕੋਈ ਵੋਟਰ ਲਿਸਟਾਂ ਦੀ ਪ੍ਰਕਾਸ਼ਨਾ ਹੋਈਆਂ, ਨਾ ਅਜੇ ਤੱਕ ਕਿਸੇ ਕੈਂਡੀਡੇਟ ਨੂੰ ਵੋਟਰ ਲਿਸਟਾਂ ਮਿਲੀਆਂ, ਨਾ ਐਨਓਸੀ ਦੇ ਰਹੇ ਆ, ਵਾਰਡਾਂ ਦੀ ਰਿਜ਼ਰਵੇਸ਼ਨ ਦਾ ਪੂਰਾ ਪਤਾ ਨਹੀਂ ਹੈਗਾ। ਪਹਿਲਾਂ ਤਾਂ ਉੱਥੇ ਠੱਗੀਆਂ ਹੋਈਆਂ ਵੀ ਜਿਹੜੇ ਉਹ ਕੈਂਡੀਡੇਟ ਤੇ ਕਿਸੇ ਦਾ ਲੇਡੀਜ਼ ਹੋ ਗਿਆ, ਕਿਸੇ ਦਾ ਐਸਸੀ ਕਰਦੇ ਆ, ਕਿਸੇ ਦੇ ਜਨਰਲ ਨਹੀਂ, ਕੈਂਡੀਡੇਟਾਂ ਦੇ ਵਾਰਡ ਡਿਸਟਰਬ ਕਰਦੇ। ਫਿਰ ਐਨਓਸੀਆਂ ਦੇਣ ਚ ਆਨਾਕਾਨੀ। ਉਸ ਤੋਂ ਬਾਅਦ ਜਦੋਂ ਐਨਓਸੀਆਂ, ਫਿਰ ਵੋਟਰ ਲਿਸਟਾਂ ਨਹੀਂ ਪਤਾ ਹੈਗਾ। ਹੁਣ ਪਤਾ ਨਹੀਂ, ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਵੋਟਾਂ 'ਚ ਤਬਦੀਲੀ ਕਰੀ ਜਾ ਰਹੇ ਆ, ਕਦੇ ਕਿਸੇ ਵਾਰਡ ਦੀ ਚੱਕ ਕੇ ਕਿਸੇ 'ਚ ਪਾ ਦਿੰਦੇ ਆ, ਕਿਸੇ ਦੀ ਕਿਸੇ 'ਚ ਪਾ ਦਿੰਦੇ ਆ। ਸੋ ਸਰਕਾਰ ਹਾਈ ਕੋਰਟ ਦੇ ਡੰਡੇ ਥੱਲੇ ਇਲੈਕਸ਼ਨ ਤਾਂ ਕਰਵਾਉਣੀ ਪੈ ਰਹੀ ਆ, ਪਰ ਇਲੈਕਸ਼ਨ ਧੱਕੇ ਨਾਲ, ਜਿਸ ਤਰ੍ਹਾਂ ਪੰਚਾਇਤਾਂ 'ਚ ਹੋਇਆ ਨਾ, ਸਰਪੰਚੀਆਂ ਦੀ ਕਾਗਜ਼ ਰਿਜੈਕਟ ਕਰ ਕਰਕੇ ਆਪਣੇ ਸਰਪੰਚ ਜਿਤਾਏ ਆ, ਔਰ ਹਾਈ ਕੋਰਟ ਨੇ ਬੜਾ ਸੀਰੀਅਸ ਨੋਟ ਆ ਜਿਹੜਾ ਉਹਦੇ ਤੇ ਲਿਆ ਤਾ ਵੀ ਇੰਨੇ ਸਰਪੰਚ, 4000 ਸਰਪੰਚ ਅਨਅਪੋਜ਼ਡ ਕਿਸ ਤਰ੍ਹਾਂ ਬਣ ਸਕਦੇ ਆ। ਹੁਣ ਉਹ ਕੇਸ ਹਾਈ ਕੋਰਟਾਂ 'ਚ ਪਏ ਆ। ਮੈਨੂੰ ਪਤਾ ਵੀ ਸਾਡੇ ਕੈਂਡੀਡੇਟਾਂ ਨੂੰ ਜਿਹੜਾ ਇਹਨਾਂ ਨੇ ਤੰਗ ਪਰੇਸ਼ਾਨ ਕਰਨਾ, ਸ਼੍ਰੋਮਣੀ ਅਕਾਲੀ ਦਲ ਇਮੀਡੀਏਟਲੀ ਹਾਈ ਕੋਰਟ 'ਚ ਵੀ ਮੂਵ ਕਰ ਰਿਹਾ ਜਿਹੜੇ ਸਾਡੇ
ਰਾਜਵੀਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੀ ਹੁਣ ਐਨਓਸੀਆਂ ਦੇਣ ਚ ਆਨਾਕਾਨੀ ਕੀਤੀ ਜਾ ਰਹੀ ਹੈ, ਡਰ ਲੱਗ ਰਿਹਾ ਕਿਸੇ ਤਰੀਕੇ ਮੁਕਾਬਲਾ ਕਰਾਉਣਗੇ ਤਾਂ ਆਖਰਕਾਰ ਮੁਕਾਬਲਾ ਕਿੱਦਾਂ ਦੇਖਣ ਨੂੰ ਮਿਲੇਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਮੈਂ ਸਮਝਦਾ ਕਿ ਪਟਿਆਲੇ ਬਹੁਤ ਵਧੀਆ ਉਤਸ਼ਾਹ ਸੰਗਤ ਦੇ ਇਲੈਕਸ਼ਨ ਲੜਨ ਦਾ, ਕਿਉਂਕਿ ਜੋ ਸ਼੍ਰੋਮਣੀ ਅਕਾਲੀ 10 ਸਾਲ ਸਰਕਾਰ ਰਹੀ ਆ, ਪੂਰੇ ਪੰਜਾਬ ਪਟਿਆਲੇ 'ਚ ਬਹੁਤ ਵੱਡੀ ਡਿਵੈਲਪਮੈਂਟ ਹੋਈ ਆ। ਸ਼ਹਿਰੀ ਆਊਟਰ ਕਲੋਨੀਆਂ ਦੇ ਵਿੱਚ, ਦੂਜੇ ਪਾਸੇ ਬਹੁਤ ਵੱਡੀ ਡਿਵੈਲਪਮੈਂਟ ਹੋਈ ਆ। ਲੋਕ ਸਮਝਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਗਰ ਕੌਂਸਲ ਬਣਾਉਣਾ ਚਾਹੁੰਦੇ ਆ, ਕਾਰਪੋਰੇਸ਼ਨ ਬਣਾਉਣਾ ਚਾਹੁੰਦੇ ਆ। ਸਾਡੇ ਤਕਰੀਬਨ ਕੈਂਡੀਡੇਟ ਸਾਰੇ ਸ਼ਾਰਟਲਿਸਟ ਕਰ ਲਏ ਆ, ਉਹ ਕੀਤੇ ਹੋਏ ਨੇ। ਤੇ ਦਿੱਕਤ ਕੀ ਆ ਰਹੀ ਆ ਸਾਰੇ ਕਿ ਜਿਹੜੇ ਸੰਭਾਵੀ ਕੈਂਡੀਡੇਟ, ਸ਼ਰਮਾ ਜੀ ਦੱਸਿਆ ਕਿ ਉਹਨਾਂ ਨੂੰ ਪੁਲਿਸ ਥਾਣੇ ਦੇ ਫੋਨ ਆ ਰਹੇ ਨੇ, ਉਹਨਾਂ ਐਨਓਸੀ ਨਹੀਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਕਿਸੇ ਦੀ ਵਾਰਡ ਪਹਿਲਾਂ ਵਾਰਡਬੰਦੀ ਵੋਟਰ ਲਿਸਟਾਂ ਦਿੱਤੀਆਂ ਜਾ ਰਹੀਆਂ। ਸੋ ਇਸ ਕਰਕੇ ਅਸੀਂ ਪੂਰੇ ਸੁਚੇਤ ਹਾਂ, ਸ਼੍ਰੋਮਣੀ ਅਕਾਲੀ ਡਟ ਕੇ ਇਲੈਕਸ਼ਨ ਲੜਾਂਗੇ, ਜਿੱਤਾਂਗੇ ਤੇ ਇਹਦੇ ਝਾੜੂ ਦਾ ਮੂੰਹ ਤੋੜ ਜਵਾਬ ਦੇਵਾਂਗੇ, ਕਿਉਂਕਿ ਝਾੜੂ ਵਾਲੇ ਦੇਖੋ, ਸਭ ਤੋਂ ਵੱਡੀ ਗੱਲ ਆ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਪਤਾਹ ਸ਼ੁਰੂ ਹੋ ਗਿਆ, ਪੰਦਰਵਾੜਾ ਸ਼ੁਰੂ ਹੋ ਗਿਆ। ਉਹਦੇ ਵਿੱਚ ਤੁਸੀਂ ਦੇਖੋ ਕਿ ਲੋਕ ਬਾਣੀ ਪੜ੍ਹਦੇ ਨੇ, ਪਾਠ ਕਰਦੇ ਨੇ, ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਮੇਲੇ ਕਰਦੇ ਨੇ, ਜਾਂਦੇ ਨੇ। ਤੇ ਇਹਨਾਂ ਨੇ ਪਹਿਲਾਂ ਵੀ ਤੇ ਹੁਣ ਵੀ ਇਹ ਜਾਂ ਸ਼ਹੀਦੀ ਪੰਦਰਵਾੜੇ ਦੇ ਵਿੱਚ ਜਿਹੜਾ ਜੋੜ ਮੇਲ ਹੁੰਦਾ, ਉਹ 'ਚ ਇਲੈਕਸ਼ਨ ਕਰਾਤੀ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਨੂੰ ਜਿਵੇਂ ਪਹਿਲਾਂ ਸਰਪੰਚੀ ਇਲੈਕਸ਼ਨ ਧੱਕਾ ਕੀਤਾ, ਉਸੇ ਤਰ੍ਹਾਂ ਕਾਰਪੋਰੇਸ਼ਨ ਦੇ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅਕਾਲੀ ਦਲ ਡਟ ਕੇ ਪਹਿਰਾ ਦਊਗਾ, ਅਕਾਲੀ ਦਲ ਲੜੂਗਾ, ਜਿੱਤੂਗਾ।
ਰਾਜਵੀਰ, ਕਿੰਨੀ ਕੁ ਲਿਸਟ ਅੱਜ ਬਣ ਚੁੱਕੀ ਹੈ ਤੇ ਕਿੰਨੀ ਕੁ ਕੈਂਡੀਡੇਟ ਦੀ ਲਿਸਟ ਤਿਆਰ ਹੈ?
ਤਕਰੀਬਨ ਸਾਡੇ ਕੋਲ ਸਾਰੀ ਲਿਸਟ ਮੇਰੇ ਖਿਆਲ 100 ਦੀ 100% ਸ਼ਾਰਟ ਲਿਸਟਡ ਹੋ ਕੇ ਤਿਆਰ ਹੋਇਆ ਆ। ਤੇ ਅਸੀਂ ਤਕਰੀਬਨ ਅੱਜ ਕੱਲ੍ਹ ਦੇ ਵਿੱਚ ਜਿਹੜੇ ਕੈਂਡੀਡੇਟ ਦੇਣਗੇ, ਉਹਨਾਂ ਨੂੰ ਸਾਰਿਆਂ ਨੂੰ ਫਾਰਮ ਟਿਕਟਾਂ ਦੇ ਕੇ ਫਾਰਮ ਸਿੱਧੇ ਭਰਾਵਾਂਗੇ, ਕਿਉਂਕਿ ਜੇ ਅਸੀਂ ਅਨਾਉਂਸ ਕਰਦੇ ਹਾਂ ਤਾਂ ਉਹ ਕੈਂਡੀਡੇਟਾਂ ਦੇ ਘਰਾਂ ਦੇ ਵਿੱਚ ਜਾ ਕੇ ਪੁਲਿਸ ਜਾਂਦੀ ਆ, ਉਹਨਾਂ ਐਨਓਸੀ ਰੋਕੀਆਂ ਜਾਣਗੀਆਂ। ਸੋ ਇਸ ਕਰਕੇ ਅਕਾਲੀ ਦਲ ਪੂਰਾ ਤਿਆਰ ਬਰ ਤਿਆਰ, ਇਲੈਕਸ਼ਨ ਨਾਲ ਤਿਆਰ ਹੈ।
ਐਨਓਸੀ ਰੋਕੀਆਂ ਗਈਆਂ ਤੇ ਅੱਗੇ ਕਾਰਵਾਈ ਨਾ ਚੱਲੀ ਫਿਰ ਅਕਾਲੀ ਦਲ ਵੱਲੋਂ ਕੀ?
ਦੇਖੋ, ਅੱਜ ਬਿੱਟੂ ਚੱਠਾ ਜੀ ਦੇ ਘਰੇ ਬੈਠੇ ਹਾਂ ਅਸੀਂ। ਇਹ ਬਿੱਟੂ ਚੱਠਾ ਜੀ ਸਾਰੇ ਉੱਥੇ ਐਮਸੀਆਂ ਦੀ, ਜਿਹੜੇ ਸਾਡੇ ਜਿੱਤਣ ਵਾਲੇ ਐਮਸੀ ਨੇ, ਚਾਹੇ ਉਹ ਪਟਿਆਲੇ ਦਿਹਾਤੀ ਦੇ ਨੇ ਚਾਹੇ ਸ਼ਹਿਰ ਦੇ ਨੇ, ਉਹਨਾਂ ਸਾਰੇ ਐਨਓਸੀ ਰੋਕੀ ਹੋਈ ਆ। ਸਾਰੇ ਉਮੀਦਵਾਰ ਉੱਥੇ ਤੁਸੀਂ ਜਾ ਕੇ ਦੇਖੋ, ਕਾਰਪੋਰੇਟ ਦਫ਼ਤਰ ਜਾ ਕੇ ਦੇਖੋ, ਸਾਰੇ ਜਿਹੜੇ ਪਹਿਲਾਂ ਤਿੰਨ ਤਿੰਨ ਵਾਰ ਕੌਂਸਲਰ ਬਣੇ, ਚਾਰ ਚਾਰ ਵਾਰ ਕੌਂਸਲਰ ਬਣੇ ਨੇ, ਸਾਰੇ ਉੱਥੇ ਐਨਓਸੀ ਲੈਣ ਵਾਸਤੇ ਬੈਠੇ ਨੇ, ਪਰ ਐਨਓਸੀ ਦਿੱਤੀ ਨਹੀਂ ਜਾ ਰਹੀ। ਕੋਈ ਛੁੱਟੀ ਚੱਲ, ਐਨਓਸੀ ਉਹਦੇ ਘਰੇ ਪਹੁੰਚ ਜਾਂਦੀ ਆ, ਪਰ ਅਕਾਲੀ ਦਲ ਦੇ ਕਿਸੇ ਉਮੀਦਵਾਰ ਨੂੰ ਐਨਓਸੀ ਦਿੱਤੀ ਨਹੀਂ।
ਰਾਜੂ, ਇੱਕ ਪਾਸੇ
ਕਹਿ ਕੈਂਡੀਡੇਟ ਸਾਡੇ ਤਿਆਰ, ਲੇਕਿਨ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਇਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕੈਂਡੀਡੇਟ ਨਹੀਂ ਲੱਭ ਰਹੇ, ਮਸਾਂ ਉਹ ਕੈਂਡੀਡੇਟ ਦੇ ਮਿੰਨਤਾਂ ਕਰ ਰਹੇ ਕਿ ਲੈ ਜਾਓ ਤੁਸੀਂ।
ਚਲੋ ਕੋਈ ਗੱਲ ਨਹੀਂ, ਲਿਸਟ ਲਿਸਟਾਂ ਪਈਆਂ, ਸਾਰੀ ਪਈਆਂ।
ਫੜ ਲਓ ਲਿਸਟਾਂ।
ਚਲੋ ਦੇਖੋ, ਸਮਾਂ 12 ਤਰੀਕ ਨੂੰ ਆਪਣੀ ਲਾਸਟ ਨਹੀਂ, ਸਾਡੇ ਕੋਲ ਤਿਆਰੀ ਆ। ਅਸੀਂ 100 ਜਿੰਨੇ ਵੀ ਸਾਡੀ 60 ਦੇ 60 ਵਾਰਡ ਨੇ ਟੋਟਲ, ਅਸੀਂ ਵਾਰਡ ਤਿਆਰ ਪਏ ਨੇ, ਇਲੈਕਸ਼ਨ ਲੜਾਂਗੇ। ਐਨਓਸੀ ਦੇਣ ਤਾਂ ਸਾਰੇ ਹੁਣੇ ਲਿਸਟ ਜਾਰੀ ਕਰ ਦਾਂਗੇ। ਅਸੀਂ ਲਿਸਟ ਜਾਰੀ ਕਰ ਦਈਏ, ਉਹਨਾਂ ਨੇ ਕਿਸੇ ਉਹ ਸਾਰੇ ਉਹਨਾਂ ਕੈਂਡੀਡੇਟ ਐਨਓਸੀ ਰੋਕ ਦੇਣੀ ਆ। ਉਹਨਾਂ ਘਰੇ ਐਸਐਚਓ ਫੋਨ ਕਰ ਰਿਹਾ, ਕੋਈ ਹੌਲਦਾਰ ਫੋਨ ਕਰ ਰਿਹਾ, ਕੋਈ ਕਿਤੇ ਕਾਰਪੋਰੇਸ਼ਨ ਦੇ ਬੰਦੇ ਚਲੇ ਗਏ। ਸੋ ਇਸ ਕਰਕੇ ਅਸੀਂ ਤਿਆਰ ਬਰ ਤਿਆਰ ਆ, ਡਟ ਕੇ ਇਲੈਕਸ਼ਨ ਲੜਾਂਗੇ ਤੇ ਇਲੈਕਸ਼ਨ ਜਿੱਤਾਂਗੇ।
ਰਾਜੂ ਜੀ, ਸਰਪੰਚੀ ਦੀਆਂ ਚੋਣਾਂ ਦਾ ਐਕਸਪੀਰੀਅੰਸ ਸੀਗਾ, ਤੁਹਾਨੂੰ ਪਤਾ ਸੀ ਇਹ ਪਰਿਸਥਿਤੀਆਂ ਫਿਰ ਬਣਨੀਆਂ ਕਾਰਪੋਰੇਸ਼ਨ ਇਲੈਕਸ਼ਨ। ਇਸ ਤੋਂ ਪਹਿਲਾਂ ਪਾਰਟੀ ਨੇ ਫਿਰ ਕਿਉਂ ਨਹੀਂ ਕੋਈ ਇੰਤਜ਼ਾਮ?
ਅਜੇ ਪਾਰਟੀ ਨੇ ਡਟ ਕੇ ਪਹਿਰਾ ਦੇ ਰਹੇ ਹਾਂ ਅਸੀਂ, ਜਿੱਥੇ ਤੱਕ ਆਊਗਾ ਮੂੰਹ ਤੋੜ ਜਵਾਬ ਦੇਵਾਂਗੇ।
ਬਿਲਕੁਲ, ਚਾਹੇ ਸਾਰੇ ਜ਼ਿਲ੍ਹੇ ਨੂੰ ਇਕੱਠਾ ਕਰਕੇ ਲੋੜ ਪਈ ਤਾਂ ਧਰਨਾ ਦੇਵਾਂਗੇ।
ਦੇਖੋ,
ਇਹ ਗੁੰਡਾਗਰਦੀ ਥੋੜੀ ਚੱਲਣ ਦੇਵਾਂਗੇ।
ਬੀਜੇਪੀ ਨੇ ਟਿਕਟਾਂ ਦਾ ਅਨਾਉਂਸ ਕਰ ਦਿੱਤਾ ਹੈ, ਲੇਕਿਨ ਅਕਾਲੀ ਦਲ ਕਿਉਂ ਇਸ ਚੀਜ਼ ਡਰੀ ਹੈ ਵੀ ਕਿ ਐਨਓਸੀ ਕਰਕੇ, ਕਿਉਂਕਿ ਉਹਨਾਂ ਦੇ ਵੀ ਤੇ ਐਨਓਸੀ ਰੋਕੀ ਜਾ ਰਹੀ ਹੈ।
ਅਕਾਲੀ ਦਲ ਕੋਈ ਨਹੀਂ ਡਰ ਰਿਹਾ, ਤੁਸੀਂ ਖੜ ਜਾਓ, ਕੋਈ ਗੱਲ ਨਹੀਂ, ਤੁਸੀਂ ਤੁਹਾਡੇ ਉਹਦਾ ਤੁਹਾਡੇ ਜਾਣ ਤੋਂ ਬਾਅਦ ਅਨਾਉਂਸ ਕਰ ਦਈਏ, ਕੋਈ ਗੱਲ ਨਹੀਂ।
ਕੁਝ ਵਾਰਡਾਂ 'ਚ ਦੋ ਦੋ ਤਿੰਨ ਤਿੰਨ ਕੈਂਡੀਡੇਟ ਵੀ ਨੇ। ਲੋਕਾਂ 'ਚ ਉਤਸ਼ਾਹ ਹੈ, ਉਹਨਾਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਚੋਣ ਜਿੱਤਣੀ ਹੈ।
ਜੀ। ਰਾਠੀ ਭਾਈ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ।
ਤਕਰੀਬਨ ਫਾਈਨਲ ਕਰ ਰਹੇ ਹਾਂ, ਕੱਲ ਤੱਕ ਫਾਈਨਲ ਹੋ ਜਾਣਗੇ।
ਜੀ।
ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਕਿਵੇਂ ਦੀ ਤਿਆਰੀਆਂ ਹੈਗੀਆਂ ਉਹ?
ਹਿਊਮਰ ਬੜਾ ਉਡਾਇਆ ਜਾ ਰਿਹਾ ਸੀ ਪਿਛਲੇ 2-3 ਦਿਨਾਂ ਦੇ ਵਿੱਚ ਤੇ ਅਕਾਲੀ ਦਲ ਚੋਣਾਂ ਦਾ ਬਾਈਕਾਟ ਕਰ ਰਿਹਾ। ਤੁਹਾਡੇ ਆਉਣ ਤੋਂ ਬਾਅਦ ਇਹ ਤਾਂ ਸਾਬਤ ਹੋ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਸੀਨੀਅਰ ਲੀਡਰਸ਼ਿਪ ਆਈ ਹੈ, ਸ਼ਰਮਾ ਜੀ ਆਏ ਨੇ, ਰਾਜੂ ਖੰਨਾ ਜੀ ਆਏ ਨੇ, ਅਸੀਂ ਜ਼ਿਲ੍ਹੇ ਦੇ ਜ਼ਿੰਮੇਵਾਰ ਬੰਦੇ ਬੈਠੇ ਹਾਂ, ਆਪਣੇ ਸਾਰੇ ਹਲਕਾ ਇੰਚਾਰਜ ਬੈਠੇ ਨੇ। ਬਿੱਟੂ ਚੱਠਾ ਜੀ ਜਿਹੜੇ ਜੇ ਨਹੀਂ ਹੈ, ਕਿਉਂਕਿ ਉਹ ਐਨਓਸੀ ਲੜਾਈ ਲੜਨ ਗਏ ਨੇ ਉੱਥੇ, ਕਿਉਂਕਿ ਉੱਥੇ ਵੀ ਨਿਗਮ ਨਾਲ ਟਕਰਾਉਣਾ ਪੈਂਦਾ ਹੈ।
ਅਸੀਂ ਵੀ ਜਾ ਰਹੇ ਹਾਂ, ਉੱਥੇ ਜਾ ਰਹੇ
ਤੁਹਾਡੇ ਆਉਣ ਤੋਂ ਇੱਕ ਤਾਂ ਗੱਲ ਸਾਬਤ ਹੋ ਗਈ, ਸ਼੍ਰੋਮਣੀ ਅਕਾਲੀ ਦਲ ਡਟ ਕੇ ਨਿਗਮ ਦੀਆਂ ਸਾਰੀਆਂ ਪੰਜਾਬ ਦੀਆਂ ਤੇ ਪਟਿਆਲੇ ਦੇ 60 ਵਾਰਡਾਂ ਤੇ ਨਿਗਮ ਦੀ ਡਟ ਕੇ ਚੋਣ ਲੜੂਗਾ। ਦੂਜੀ ਗੱਲ, ਮੀਡੀਆ ਥਰੂ ਦਾ ਕਹਿਣਾ ਚਾਹੁੰਦਾ, ਡਟ ਕੇ ਚੋਣ ਲੜਾਂਗੇ। ਜਿਹੜੇ ਕਿਸੇ ਵੀ ਕੈਂਡੀਡੇਟ ਨਾਲ ਕਿਸੇ ਤਰ੍ਹਾਂ ਦੀ ਕੋਤਾਹੀ ਹੋਊਗੀ, ਪੁਲਿਸ ਵੱਲੋਂ ਗੁੰਡਾਗਰਦੀ ਕਿਸੇ ਤਰ੍ਹਾਂ ਦੀ ਹੋਊਗੀ, ਤਾਂ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਾਣਦੇ ਹਾਂ। ਦੂਜੀ ਗੱਲ, ਆਹ ਇੰਟੈਲੀਜੈਂਸ ਦੇ ਬੰਦੇ ਆਏ ਹੋਏ ਨੇ, ਇੱਥੋਂ ਮੈਂ ਸੁਨੇਹਾ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜੇ ਪ੍ਰਸ਼ਾਸਨ, ਜ਼ਿਲ੍ਹੇ ਦੇ ਕਿਸੇ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੀ ਵੀ ਕਾਨੂੰਨ ਤੋਂ ਬਾਹਰ ਜਾ ਕੇ ਲੋਕਤੰਤਰ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਇੱਕ ਵਾਰ ਦਿਖਾ ਦਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਕੇਵਲ ਧਰਨੇ ਮੁਜ਼ਾਹਰੇ ਨਹੀਂ ਕਰਦਾ, ਸ਼੍ਰੋਮਣੀ ਅਕਾਲੀ ਦਲ ਗਊ ਦੀ, ਗਰੀਬ ਦੀ ਤੇ ਲੋਕਤੰਤਰ ਲਈ ਡਟ ਕੇ ਲੜਾਈ ਲੜਦਾ ਹੈ। ਇੱਕ ਹੋਰ ਮੈਂ ਬੇਨਤੀ ਕਰਦੇ ਹਾਂ, ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦਾ ਗਲਾ ਘੁੱਟਦੀ ਹੈ, ਪੰਜਾਬ ਦਾ ਕਿਹੜਾ ਜ਼ਿਮੀਂਦਾਰ, ਕਿਹੜਾ ਦੁਕਾਨਦਾਰ ਵੋਟ ਪਾਊਗਾ? ਕਾਂਗਰਸ ਨੇ ਪੰਥਕ ਮਰਿਆਦਾ ਨੂੰ ਢਾਹ ਲਾਈ ਹੈ, ਕੋਈ ਉਹਨਾਂ ਵੱਲ ਮੂੰਹ ਨਹੀਂ ਕਰ ਸਕਦਾ। ਤੇ ਝਾੜੂ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਕਹਿ ਕੇ ਸੱਤਾ 'ਚ ਆਈ ਸੀ, ਅੱਜ ਆਮ ਆਦਮੀ ਦਾ ਸੜਕ ਤੇ ਐਕਸੀਡੈਂਟ ਹੋ ਰਹੇ ਨੇ, ਖੱਡਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ, ਡਿਵੈਲਪਮੈਂਟ ਦਾ ਹਾਲ ਦੇਖ ਸਕਦੇ ਹੋ। ਕੇਵਲ ਪੰਜਾਬ ਨੂੰ ਇੱਕ ਵਿਜ਼ਨਰੀ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਯਾਦ ਆ ਰਹੀ ਹੈ। ਉਹਨਾਂ ਦੇ ਡਿਵੈਲਪਮੈਂਟ ਨੂੰ ਲੈ ਕੇ 10 ਸਾਲ ਦੇ ਨੂੰ ਅਸੀਂ ਚੋਣ ਮੈਦਾਨ 'ਚ ਉਤਰਾਂਗੇ, ਡਟ ਕੇ ਲੜਾਈ ਲੜਾਂਗੇ, ਮੇਅਰ ਬਣਾਵਾਂਗੇ, ਸੂਬਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਦਿਖਾ ਦਾਂਗੇ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ।
ਹਾਂਜੀ ਮੇਅਰ ਸਾਹਿਬ।
ਸ਼੍ਰੋਮਣੀ ਅਕਾਲੀ ਦਲ, ਸਾਨੂੰ ਕਈ ਵਾਰਡਾਂ ਦੇ ਵਿੱਚ ਸਾਨੂੰ ਬਹੁਤ ਦਿੱਕਤ ਆਈ, ਕਿੱਥੇ ਚਾਰ ਚਾਰ ਪੰਜ ਪੰਜ ਕੈਂਡੀਡੇਟ ਸੀਗੇ, ਜਿਨ੍ਹਾਂ ਦਾ ਸ਼ਾਰਟ ਲਿਸਟ ਜਿਨ੍ਹਾਂ ਨੂੰ ਅਸੀਂ ਕਰਕੇ ਕੁਝ 16-17 ਐਸੇ ਵਾਰਡ ਹੈ ਜਿਸ ਦੇ ਵਿੱਚ ਚਾਰ ਤੋਂ ਵੱਧ ਕੈਂਡੀਡੇਟ ਹੈ। ਉਹ ਅਸੀਂ ਸਾਰੀ ਲਿਸਟ ਸ਼ਰਮਾ ਜੀ ਨੂੰ ਦੇ ਦਿੱਤੀ ਹੈ, ਰਾਜੂ ਖੰਨਾ ਜੀ ਨੂੰ ਦੇ ਦਿੱਤੀ ਹੈ। ਇਹ ਚੰਡੀਗੜ੍ਹ ਜਾ ਕੇ ਉਸ ਲਿਸਟ ਨੂੰ ਅਨਾਉਂਸ ਕਰਨਗੇ। ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ, ਸਰਦਾਰ ਬਲਵਿੰਦਰ ਸਿੰਘ ਭੁੰਦੜ ਜੀ ਨਾਲ ਰਾਏ ਕਰਕੇ ਇਹ ਕਰਨਗੇ। ਬਾਕੀ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਵਾਰਡਬੰਦੀ ਹੋਈ ਹੈ, ਵਾਰਡਬੰਦੀ ਦਾ ਇੱਕ ਅਸੂਲ ਹੁੰਦਾ ਹੈ ਕਿ ਹਰ ਵਾਰਡ ਦੀ ਜਿਹੜੀ ਵੋਟ ਹੈ ਉਹ ਤਕਰੀਬਨ ਬਰਾਬਰ ਹੋਣੀ ਚਾਹੀਦੀ ਹੈ, 10% ਉੱਪਰ ਥੱਲੇ ਹੋ ਸਕਦੀ ਹੈ। ਤੁਸੀਂ ਸਾਰੇ ਪੜ੍ਹੇ ਲਿਖੇ ਸੂਝਵਾਨ ਇੱਥੇ ਪ੍ਰੈਸ ਦੇ ਹੈਗੇ ਹੋ, ਤੁਹਾਡੇ ਰਾਹੀਂ ਮੈਂ ਸਰਕਾਰ ਨੂੰ ਇਹ ਗੱਲ ਦੱਸਣੀ ਹੈ, ਇੱਕ ਵਾਰਡ ਦੀ ਗਿਣਤੀ ਤਾਂ 2000 ਤੋਂ ਵੀ ਘੱਟ ਹੈ ਵੋਟਾਂ ਦੀ, ਤੇ ਇੱਕ ਵਾਰਡ ਦੀ ਗਿਣਤੀ 8000 ਤੋਂ ਵੀ ਉੱਪਰ ਹੈ। ਇਹ ਕਿਹੜਾ ਇਹਨਾਂ ਨੇ ਐਸਾ ਕਾਨੂੰਨ ਦੇਖ ਲਿਆ ਜਿਸ ਦੇ ਵਿੱਚ ਇਹੋ ਜਿਹੀ ਵਾਰਡਬੰਦੀ ਕੀਤੀ ਹੈ? ਵਾਰਡਬੰਦੀ ਦੀਆਂ ਲਿਸਟਾਂ ਜਿਹੜੀਆਂ ਹੈਗੀਆਂ, ਵੋਟਰ ਲਿਸਟਾਂ, ਇਹ ਸਾਨੂੰ ਅੱਜ ਤੱਕ ਪ੍ਰਸ਼ਾਸਨ ਵੱਲੋਂ ਨਹੀਂ ਮਿਲੀਆਂ। ਵਾਰਡ ਇਹ ਜੋ ਕੁਝ ਇਹਨਾਂ ਨੇ ਜਿਸ ਤਰੀਕੇ ਦਾ ਵੀ ਗੈਰ ਕਾਨੂੰਨੀ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਇਹ ਆਮ ਆਦਮੀ ਪਾਰਟੀ ਸਰਕਾਰ ਨਹੀਂ, ਇਹ ਖਾਸ ਆਦਮੀ ਪਾਰਟੀ ਸਰਕਾਰ ਬਣ ਚੁੱਕੀ ਹੈ। ਇਹ ਡਰਾਇੰਗ ਰੂਮ ਪੋਲਿਟਿਕਸ ਦੇ ਵਿੱਚ ਪੈ ਗਏ ਹੈ ਤੇ ਲੋਕਾਂ ਦੇ ਮਸਲਿਆਂ ਤੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਅੱਜ ਸ਼ਹਿਰ ਦੇ ਵਿੱਚ ਸਟਰੀਟ ਲਾਈਟਾਂ ਦਾ ਬੁਰਾ ਹਾਲ ਹੈ, ਸਫਾਈ ਦਾ ਬੁਰਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ ਹੈ, ਸੜਕਾਂ ਦਾ ਬੁਰਾ ਹਾਲ ਹੈ। ਕੋਈ ਵੀ ਬੇਸਿਕ ਐਮਿਨਿਟੀ ਜਿਹੜੀ ਹੈ ਉਹ ਲੋਕਾਂ ਨੂੰ ਸ਼ਹਿਰ ਦੇ ਵਿੱਚ ਮੁਹੱਈਆ ਨਹੀਂ ਹੋ ਰਹੀ। ਹੁਣ ਸਿਰਫ ਤੇ ਸਿਰਫ ਡਰਦੇ ਹੋਏ ਡੰਡਾ ਤੰਤਰ ਚਲਾ ਰਹੇ, ਪੂਰਾ ਡੰਡੇ ਦੇ ਨਾਲ ਇਹ ਸਾਡੇ ਕੈਂਡੀਡੇਟਸ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਅਸੀਂ ਡਟ ਕੇ ਇਲੈਕਸ਼ਨ ਲੜਦੇ ਆਏ ਹਾਂ, ਇਹ ਵੀ ਡਟ ਕੇ ਲੜਾਂਗੇ ਤੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦੇ ਹੋਏ, ਸੁੱਖ ਰੱਖੇ ਪਰਮਾਤਮਾ, ਅਸੀਂ ਇੱਥੋਂ ਜਿੱਤ ਕੇ ਜਾਵਾਂਗੇ। 60 ਦੇ 60 ਵਾਰਡ ਅਸੀਂ ਜਿੱਤਾਂਗੇ।
ਬਜਾਜ ਸਾਹਿਬ, ਕੀ ਟੀਚੇ ਲੈ ਕੇ ਚੱਲ ਰਹੇ ਹੋ ਮੇਨ, ਕਿਉਂਕਿ ਤੁਸੀਂ ਸਾਬਕਾ ਮੇਅਰ ਵੀ ਰਹੇ ਹੋ ਤੇ ਹੁਣ ਸ਼ਹਿਰ ਦੇ ਵਿੱਚ ਅਗਰ 60 ਉਮੀਦਵਾਰ ਉਤਾਰਦੇ ਹੋ ਤੇ ਕੀ ਟੀਚਾ ਮੁੱਖ, ਸ਼ਹਿਰ ਦੇ ਵਿੱਚ ਬਦਲਾਵ ਕੀ ਲੈ ਕੇ ਚੱਲੋ?
ਦੇਖੋ, ਸਾਡਾ ਤਾਂ ਮੇਨ ਏਜੰਡਾ ਹੈ ਡਿਵੈਲਪਮੈਂਟ। ਲੋਕਾਂ ਦੀ ਜਿਹੜੀ ਹੈ, ਜਿਹੜਾ ਰਹਿਣੀ ਬਹਿਣੀ ਹੈ, ਉਹ ਕਾਰਪੋਰੇਸ਼ਨ ਤੇ ਬਹੁਤ ਡਿਪੈਂਡ ਕਰਦੀ ਹੈ। ਬੇਸਿਕ ਐਮਿਨਿਟੀਜ਼ ਜਿਹੜੀਆਂ, ਜਿੱਥੋਂ ਸ਼ਹਿਰ ਵਾਂਝਾ ਹੋ ਚੁੱਕਾ ਹੈ, ਉਹਨਾਂ ਨੂੰ ਅਸੀਂ ਵਾਪਸ ਲਾਈਨ ਤੇ ਲੈ ਕੇ ਆਈਏ। ਜਿੰਨੇ ਵੀ ਕੰਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸ਼ੁਰੂ ਹੋਏ ਸੀ, ਉਸ ਤੋਂ ਬਾਅਦ ਭਾਵੇਂ ਕਾਂਗਰਸ ਦੀ ਤੇ ਬੀਜੇਪੀ ਦੀ ਸਰਕਾਰ ਵੀ ਥੋੜ੍ਹੀ ਜਿਹੀ 6 ਕੁ ਮਹੀਨੇ ਕਾਰਪੋਰੇਸ਼ਨ ਦੇ ਵਿੱਚ ਰਹੇ ਬੀਜੇਪੀ ਦੇ ਮੇਅਰ, ਉਸ ਤੋਂ ਬਾਅਦ ਹੁਣ 2.5-3 ਸਾਲ ਹੋ ਗਏ ਬਿਨਾਂ ਕਿਸੇ ਐਮਸੀ ਤੋਂ ਇਹ ਸਰਕਾਰ ਚੱਲ ਰਹੀ ਹੈ। ਕੋਈ ਵੀ ਤੁਸੀਂ ਦੱਸ ਦਿਓ ਕਿ ਕੋਈ ਵੀ ਡਿਵੈਲਪਮੈਂਟ ਦਾ ਐਸਾ ਕੰਮ ਹੋਇਆ ਜਿਸ ਦੇ ਨਾਲ ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਕੋਈ ਰਾਹਤ ਮਿਲੀ ਹੋਵੇ, ਕੋਈ ਨਵਾਂ ਪ੍ਰੋਜੈਕਟ ਆਇਆ?
ਕੋਈ ਐਸਾ ਕੰਮ ਹੋਇਆ ਜਿਹੜਾ ਸਾਡੀ ਸਰਕਾਰ ਦੇ ਵਿੱਚ ਸ਼ੁਰੂ ਹੋਇਆ ਹੋਵੇ, ਕੰਪਲੀਟ ਹੋ ਗਿਆ ਹੋਵੇ ਪਿਛਲੇ 7.5 ਸਾਲ ਦੇ ਵਿੱਚ? ਤੇ ਸਾਰੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ। ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਹਰ ਇਨਸਾਨ ਦੀ ਗੱਲ ਕਰਦੀ ਹੈ, ਹਰ ਇਨਸਾਨ ਦੇ ਹੱਕਾਂ ਦੀ ਗੱਲ ਕਰਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਤੇ ਲੋਕ ਪੂਰਾ ਭਰੋਸਾ ਜਤਾਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਦਾ
ਠੀਕ ਹੈ ਜੀ।
ਇੱਕ ਫੋਟੋ।